ਲੋਕਾਂ ਨੇ ਪਰਿਵਾਰਵਾਦ ਇਹਨਾਂ ਦਾ ਖਤਮ ਕੀਤਾ, ਜਿਹੜੇ ਆਪਣੀਆਂ ਧਰਮ ਪਤਨੀਆਂ ਨੂੰ ਹੀ ਅੱਗੇ ਲਿਆ ਰਹੇ ਸੀ, ਤੇ ਲੋਕਾਂ ਨੇ ਇਹਦਾ ਰਿਜ਼ਲਟ ਦੇ ਦਿੱਤਾ ਕਿ ਭਾਈ ਸਾਹਿਬ, ਲੋਕਾਂ ਨੂੰ ਕੰਮ ਪਸੰਦ ਨੇ। ਲੁਧਿਆਣੇ ਦੇ ਲੋਕ ਵੀ ਪਛਤਾ ਰਹੇ ਆ ਕਿ ਨਾਮ ਦੇ ਰਾਜੇ ਨੂੰ ਅਸੀਂ ਲੁਧਿਆਣੇ ਦਾ ਰਾਜਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਉਹ ਤੇ ਫਿਰ ਦੁਬਾਰਾ ਗਿੱਦੜਬਾਹੇ ਨੂੰ ਭੱਜਦਾ ਸੀ। ਇਹ ਵੀ ਰਾਜਾ ਸਾਹਿਬ ਬਹੁਤ ਪਰੇਸ਼ਾਨ ਸੀ ਕਿ ਮੇਰੇ ਘਰ ਦੇ ਸਵੇਰੇ ਤਿਆਰ ਹੋ ਕੇ ਚੱਲ ਜਾਂਦੇ ਆ ਤੇ ਮੈਨੂੰ ਤੇ ਖੁਦ ਰੋਟੀ ਖਾਣੀ ਵੀ ਔਖੀ ਹੈ, ਨੌਕਰਾਂ ਤੋਂ ਰੋਟੀ ਬਣਵਾ ਕੇ ਖਾਣੀ ਪੈਂਦੀ ਹੈ। ਸੋ ਪਰ ਪੰਜਾਬ ਦੇ ਲੋਕਾਂ ਨੇ ਉਹਦੀ ਰੋਟੀ ਨੂੰ ਦੇਖਦੇ ਹੋਏ ਉਹਦੇ ਘਰ ਦੀ ਰੋਟੀ ਪੱਕਦੀ ਰਵੇ ਤੇ ਰਾਣੀ ਹੁਣ ਲੁਧਿਆਣੇ ਬੈਠ ਕੇ ਤੇ ਰੋਟੀ ਬਣਾਵੇ ਰਾਜੇ ਦੀ। ਪਹਿਲਾਂ ਸਰਪੰਚ ਬਣਦੇ ਹੁੰਦੇ ਸੀ ਪਰਚੇ ਕਰਾ ਕਰਾ ਕੇ, ਤੇ ਪਹਿਲੀ ਵਾਰੀ ਲੋਕਾਂ ਨੇ ਉਹਦਾ ਜਵਾਬ ਦਿੱਤਾ ਕਿ ਇਮਾਨਦਾਰੀ ਦੀ ਜਿੱਤ ਹੋਈ ਹੈ ਤੇ ਪੂਰੀ ਸ਼ਰਾਫਤ ਨਾਲ ਸਾਡੇ ਜਿਹੜੇ ਵਿਧਾਇਕ ਸਾਹਿਬ ਬਣੇ ਆ।
ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। Punjab ਦੇ ਵਿੱਚ ਜਿਮਨੀ ਚੋਣਾਂ ਦਾ ਮਾਹੌਲ ਚੱਲ ਰਿਹਾ ਸੀ ਤੇ ਅੱਜ ਜਿਮਨੀ ਚੋਣਾਂ ਦੇ ਨਤੀਜੇ ਨੇ ਜਿਹੜੇ ਕਿ ਆਮ ਆਦਮੀ ਪਾਰਟੀ ਨੂੰ ਮੁੜ ਤੋਂ ਖੁਸ਼ ਕਰ ਦਿੱਤਾ ਹੈ। ਤਿੰਨ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਝੋਲੀ ਪਈਆਂ ਨੇ ਤੇ ਇੱਕ ਸੀਟ ਕਾਂਗਰਸ ਦੇ ਹੱਕ ਦੇ ਵਿੱਚ ਆਈ ਹੈ। ਤੇ ਸਾਡੇ ਨਾਲ ਮੰਤਰੀ ਹਰਦੀਪ ਸਿੰਘ ਮੁੰਡੀਆਂ ਮੌਜੂਦ ਨੇ। ਸਰ, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ, ਬਹੁਤ thank you. ਮੁਬਾਰਕਬਾਦ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ, ਸੀਨੀਅਰ ਲੀਡਰ ਸਾਹਿਬਾਨਾਂ ਨੂੰ, ਜਿਨ੍ਹਾਂ ਨੇ Punjab ਦੇ ਲੋਕਾਂ ਨੂੰ ਜਿੰਨੀਆਂ ਗਰੰਟੀ ਦਿੱਤੀਆਂ ਸੀ ਉੱਤੇ ਕੰਮ ਚੱਲ ਰਿਹਾ। Punjab ਦੇ ਲੋਕ Punjab ਸਰਕਾਰ ਤੋਂ ਖੁਸ਼ ਨੇ। ਸੋ ਇਹ ਅੱਜ ਦੀ ਜਿਹੜੀ ਜਿੱਤ ਹੈ, ਇਹਦੇ ਵਿੱਚ ਦਿਖਾ ਦਿੱਤਾ ਲੋਕਾਂ ਨੇ ਕਿ ਕੰਮਾਂ ਨੂੰ ਦੇਖਦੇ ਹੋਏ ਲੋਕਾਂ ਨੇ ਵੋਟ ਪਾਈ ਹੈ। ਤੇ ਮੈਂ ਤੁਹਾਡੇ ਚੈਨਲ ਜ਼ਰੀਏ ਪੂਰੇ Punjab ਵਾਸੀਆਂ ਦਾ ਧੰਨਵਾਦ ਕਰਦਾ ਤੇ ਇੱਕ ਵਾਅਦਾ ਵੀ ਕਰਦਾ ਕਿ ਰਹਿੰਦੇ 2.25 ਸਾਲ 2.5 ਸਾਲਾਂ ਦੇ ਵਿੱਚ ਜਿਹੜੇ ਕੰਮ ਹੈ, ਇਹ 5-7 ਸਾਲ ਦੇ ਕੰਮ ਜਿਹੜੇ ਆ, ਇਹ 2.25 ਸਾਲਾਂ 'ਚ ਅਸੀਂ ਹੋਰ ਪੂਰੀ ਸਪੀਡ ਨਾਲ ਕਰਾਂਗੇ। ਸੋ ਤੁਹਾਡਾ ਬਹੁਤ ਬਹੁਤ Punjab ਵਾਸੀਆਂ ਦਾ ਧੰਨਵਾਦ, ਭੈਣਾਂ ਦਾ, ਮਾਤਾਵਾਂ ਦਾ, ਬਜ਼ੁਰਗਾਂ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਵੱਡੀ ਜਿੱਤ ਅੱਜ ਆਮ ਆਦਮੀ ਪਾਰਟੀ ਨੂੰ ਪੂਰੇ Punjab 'ਚ ਦਿੱਤੀ।
ਸਰ, ਵਿਰੋਧੀ ਪਾਰਟੀਆਂ ਕਹਿਣ ਲੱਗ ਗਈਆਂ ਸੀਗੀਆਂ ਕਿ ਆਮ ਆਦਮੀ ਪਾਰਟੀ ਹੁਣ ਨਕਾਰੀ ਹੋਈ ਪਾਰਟੀ ਹੈ, ਲੋਕਾਂ ਨੇ ਨਕਾਰ ਦਿੱਤੀ ਆ, ਹੁਣ ਅਗਲੀ ਵਾਰੀ ਆਮ ਆਦਮੀ ਪਾਰਟੀ ਨਹੀਂ ਆਣੀ, ਤੇ ਇਹ ਜਿਹੜੀ ਜਿੱਤ ਹੋਈ ਆ, ਇਹਨੂੰ ਕਿਵੇਂ ਵੇਖਦੇ ਹੋ ਹੁਣ?
ਲੋਕਾਂ ਨੇ ਪਰਿਵਾਰਵਾਦ ਇਹਨਾਂ ਦਾ ਖਤਮ ਕੀਤਾ, ਜਿਹੜੇ ਆਪਣੀਆਂ ਧਰਮ ਪਤਨੀਆਂ ਨੂੰ ਹੀ ਅੱਗੇ ਲਿਆ ਰਹੇ ਸੀ, ਤੇ ਲੋਕਾਂ ਨੇ ਇਹਦਾ ਰਿਜ਼ਲਟ ਦੇ ਦਿੱਤਾ ਕਿ ਭਾਈ ਸਾਹਿਬ, ਲੋਕਾਂ ਨੂੰ ਕੰਮ ਪਸੰਦ ਨੇ। ਆਮ ਆਦਮੀ ਪਾਰਟੀ ਦਾ ਜਿਹੜਾ ਝਾੜੂ ਭ੍ਰਿਸ਼ਟਾਚਾਰ ਲਈ ਉੱਠਿਆ ਹੋਇਆ, ਉਹਨਾਂ ਨੂੰ ਉਹ ਪਸੰਦ ਹੈ। ਲੋਕਾਂ ਨੇ ਦਿਖਾ ਦਿੱਤਾ ਕਿ ਸਾਨੂੰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਤੇ Punjab ਸਰਕਾਰ ਜਿਹੜੀ ਸੇਵਾਦਾਰ ਬਣ ਕੇ ਸੀਨੀਅਰ ਲੀਡਰ ਸਾਹਿਬਾਨ ਤੇ ਸਾਡੇ ਸਾਰੇ ਮੰਤਰੀ ਸਾਹਿਬਾਨ, ਵਰਕਰ ਸਾਹਿਬਾਨ, MLA ਸਾਹਿਬਾਨ ਜਿਹੜੇ Punjab ਦੀ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਆ, ਲੋਕਾਂ ਨੇ ਉਸ ਸੇਵਾ ਨੂੰ ਪਸੰਦ ਕੀਤਾ ਤੇ ਪਰਮਾਤਮਾ ਨੇ ਵੀ ਕਿਰਪਾ ਕੀਤੀ ਆ ਤੇ ਜਿਹੜੀ ਬਹੁਤ ਵੱਡੀ ਜਿੱਤ ਹੈ ਅੱਜ ਆਮ ਆਦਮੀ ਪਾਰਟੀ ਦੀ ਹੋਈ ਹੈ।
ਸਰ, ਬਹੁਤ ਵੱਡਾ ਦਾਅਵਾ ਕੀਤਾ ਜਾ ਰਿਹਾ ਸੀ ਗਿੱਦੜਬਾਹੇ ਦੀ ਸੀਟ ਤੇ ਕਿ ਸਾਡੀ ਸੀਟ ਆ, ਕੁਛ ਹੋ ਜਾਵੇ ਸਾਡੀ ਸੀਟ ਹੱਥੋਂ ਨਹੀਂ ਜਾਂਦੀ, ਪਰ ਹੁਣ ਗਿੱਦੜਬਾਹੇ ਵਾਲੇ ਮੈਂ ਸੁਣਨ ਦੇ ਵਿੱਚ ਆ ਰਿਹਾ ਭੰਗੜੇ ਪਾ ਰਹੇ ਨੇ, ਗਾ ਰਹੇ ਨੇ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਰਾਜਾ ਕਹੇ ਰਾਣੀ ਨੂੰ ਚੱਲ ਲੁਧਿਆਣੇ ਨੂੰ, ਤੇ ਕਹਿੰਦੇ ਕਿ ਨਾਲੇ ਹੰਕਾਰ ਟੁੱਟਿਆ ਵਾ।
ਲੁਧਿਆਣੇ ਦੇ ਲੋਕ ਵੀ ਪਛਤਾ ਰਹੇ ਆ ਕਿ ਨਾਮ ਦੇ ਰਾਜੇ ਨੂੰ ਅਸੀਂ ਲੁਧਿਆਣੇ ਦਾ ਰਾਜਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਉਹ ਤੇ ਫਿਰ ਦੁਬਾਰਾ ਗਿੱਦੜਬਾਹੇ ਨੂੰ ਭੱਜਦਾ ਸੀ। ਤੇ ਨਾਲੇ ਵੈਸੇ ਵੀ ਰਾਜਾ ਸਾਹਿਬ ਬਹੁਤ ਪਰੇਸ਼ਾਨ ਸੀ ਕਿ ਮੇਰੇ ਘਰ ਦੇ ਸਵੇਰੇ ਤਿਆਰ ਹੋ ਕੇ ਚੱਲ ਜਾਂਦੇ ਆ ਤੇ ਮੈਨੂੰ ਤੇ ਖੁਦ ਰੋਟੀ ਖਾਣੀ ਵੀ ਔਖੀ ਹੈ, ਨੌਕਰਾਂ ਤੋਂ ਰੋਟੀ ਬਣਵਾ ਕੇ ਖਾਣੀ ਪੈਂਦੀ ਹੈ। ਸੋ ਪਰ ਪੰਜਾਬ ਦੇ ਲੋਕਾਂ ਨੇ ਉਹਦੀ ਰੋਟੀ ਨੂੰ ਦੇਖਦੇ ਹੋਏ ਉਹਦੇ ਘਰ ਦੀ ਰੋਟੀ ਪੱਕਦੀ ਰਹੇ ਤੇ ਰਾਣੀ ਹੁਣ ਲੁਧਿਆਣੇ ਬੈਠ ਕੇ ਤੇ ਰੋਟੀ ਬਣਾਵੇ ਰਾਜੇ ਦੀ। ਸੋ ਬਹੁਤ ਮੈਂ ਰਾਜੇ ਨੂੰ ਮੁਬਾਰਕਬਾਦ ਦਿੰਦਾ ਕਿ ਰੋਟੀ ਹੁਣ ਨੌਕਰਾਂ ਦੇ ਹੱਥ ਦੀ ਨਹੀਂ ਖਾਣੀ ਪਊਗੀ, ਘਰਦਿਆਂ ਦੇ ਹੱਥ ਦੀ ਖਾਏਗਾ। ਸੋ ਬੜੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਇੱਕ ਸਾਡੀ ਸੇਵਾ ਨੂੰ ਫਲ ਲਾਇਆ। ਲੋਕਾਂ ਦਾ ਧੰਨਵਾਦੀ ਹਾਂ, ਲੋਕਾਂ ਦਾ ਦਿਲੋਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਦੇ ਆਧਾਰ 'ਤੇ ਵੋਟ ਪਾਈ। ਅਤੇ ਪੰਜਾਬ ਦੇ ਲੋਕਾਂ ਨਾਲ ਮੈਂ ਫਿਰ ਵਾਅਦਾ ਕਰਦਾ ਕਿ ਜਿਹੜੇ ਰਹਿੰਦੇ 2.25 ਸਾਲ ਆ, ਉਹਦੇ 'ਚ 5-7 ਸਾਲ ਦੇ ਕੰਮ ਹੋਣਗੇ। ਤੁਹਾਡਾ ਜਿਹੜੀ ਅੱਜ ਤੁਸੀਂ ਸਾਨੂੰ ਹੌਸਲਾ ਦਿੱਤਾ, ਸਾਨੂੰ ਤਾਕਤ ਦੀ ਸਪੀਡ ਵਧਾਈ ਹੈ, ਇਹਦੇ ਵਿੱਚ ਕੰਮਾਂ ਦੀ ਸਪੀਡ ਵੀ ਜਿਸ ਹਿਸਾਬ ਨਾਲ ਤੁਸੀਂ ਪੂਰੇ ਚਾਰੇ ਦੀਆਂ ਚਾਰੇ ਸੀਟਾਂ 'ਤੇ ਬਹੁਤ ਵੋਟ ਪਾਈ ਹੈ, ਅਤੇ ਉਸੇ ਵੋਟ ਨੂੰ ਦੇਖਦੇ ਹੋਏ ਅਸੀਂ ਕੰਮਾਂ ਦੀ ਸਪੀਡ ਦੀ ਰਫ਼ਤਾਰ ਇੰਨੀ ਵਧਾਵਾਂਗੇ ਕਿ 2027 ਦੇ ਵਿੱਚ ਵੀ ਜਿਹੜੇ 117 ਦੀਆਂ 117 ਸੀਟਾਂ ਆਮ ਆਦਮੀ ਪਾਰਟੀ ਨੂੰ ਆਉਣਗੀਆਂ।
ਡੇਰਾ ਬਾਬਾ ਨਾਨਕ ਵੀ ਕਹਿੰਦੇ ਕਿ ਸਰ 25 ਸਾਲ ਦੀ ਜਿਹੜੀ 25 ਸਾਲ ਦਾ ਗੜ੍ਹ ਆ ਉਹ ਟੁੱਟਿਆ ਵਾ, ਤੇ ਉੱਥੇ ਵੀ ਪੱਟਾਂ ਤੇ ਥਾਪੀ ਮਾਰ ਕੇ ਜਿਹੜੀ ਖੁਸ਼ੀ ਮਨਾਈ ਜਾ ਰਹੀ ਆ, ਭੰਗੜੇ ਪਾਏ ਜਾ ਰਹੇ ਨੇ ਤੇ ਲੱਡੂ ਖਾ ਰਹੇ ਨੇ।
ਦੇਖੋ, ਡੇਰਾ ਬਾਬਾ ਨਾਨਕ ਗੁਰੂ ਨਾਨਕ ਸਾਹਿਬ ਦੀ ਧਰਤੀ ਆ, ਪੂਰਾ ਦੁਨੀਆ ਉਹਨਾਂ ਦੀ ਧਰਤੀ ਹੈ। ਵੈਸੇ ਤੇ ਨਾਮ ਡੇਰਾ ਬਾਬਾ ਨਾਨਕ ਦੇ ਨਾਮ 'ਤੇ ਆ, ਅਤੇ ਉੱਥੇ ਵੀ ਲੋਕਾਂ ਦੀ ਸੇਵਾ ਕਰਦੇ ਕਰਦੇ ਪਰਿਵਾਰ ਦੀ ਸੇਵਾ ਦੀ ਸ਼ੁਰੂਆਤ ਹੋ ਗਈ ਸੀ। ਉਹਨਾਂ ਨੂੰ ਕੋਈ ਹੋਰ ਦਿਖਿਆ ਹੀ ਨਹੀਂ, ਪਾਰਟੀ ਵਰਕਰ ਨਹੀਂ ਦਿਖਿਆ। ਉਹਨਾਂ ਨੇ ਆਪਣੀ ਧਰਮ ਪਤਨੀ ਨੂੰ ਟਿਕਟ ਦੇ ਦਿੱਤੀ ਕਿ ਜਿਹੜਾ ਰਾਜ ਸਾਡੇ ਘਰ ਦੇ ਵਿੱਚ ਰਵੇ ਅਤੇ ਜਿਹੜਾ ਰਾਜ ਹੈ ਆਉਂਦਾ ਜਾਂਦਾ ਰਹਿੰਦਾ ਹੁੰਦਾ, ਸੋ ਪਰਿਵਾਰਾਂ ਦੇ ਵਿੱਚ ਨਹੀਂ ਰੱਖਿਆ ਜਾਂਦਾ। ਲੋਕਾਂ ਨੂੰ ਸੇਵਾ ਪਸੰਦ ਹੈ। ਲੋਕਾਂ ਨੇ ਉੱਥੇ ਵੀ ਡੇਰਾ ਬਾਬਾ ਨਾਨਕ ਦੇ ਲੋਕਾਂ ਦਾ ਮੈਂ ਧੰਨਵਾਦ ਕਰਦਾ, ਜਿੱਥੇ ਸਾਡੇ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਸਾਡੇ ਵਰਕਿੰਗ ਪ੍ਰਧਾਨ ਬਣੇ ਆ ਪੰਜਾਬ ਦੇ, ਅਮਨ ਸ਼ੇਰ ਸਿੰਘ ਸੈਰੀਕਲਚਰ ਇੰਚਾਰਜ ਸੀ, ਜਿਹੜਾ ਨੇ ਇਹਨਾਂ ਦੀ ਮਿਹਨਤ ਨੂੰ ਦੇਖਦੇ ਹੋਏ, ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਨੂੰ ਦੇਖਦੇ ਹੋਏ ਬਹੁਤ ਵੱਡੀ ਜਿੱਤ ਦਿੱਤੀ ਆ। ਸੋ ਮੈਂ ਡੇਰਾ ਬਾਬਾ ਨਾਨਕ ਦੇ ਲੋਕਾਂ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਸੱਚਾਈ ਦੀ ਜਿੱਤ ਕੀਤੀ ਹੈ, ਸਾਡਾ ਹੌਸਲਾ ਵਧਾਇਆ ਅਤੇ ਅਸੀਂ ਜਿਹੜੀ ਹੈ ਪੂਰੀ ਇਮਾਨਦਾਰੀ ਨਾਲ, ਪੂਰੀ ਸ਼ਰਾਫਤ ਨਾਲ, ਪੂਰੀ ਸ਼ਰਾਫਤ ਨਾਲ, ਜਿਹੜਾ ਉੱਥੇ ਕਿਹਾ ਜਾਂਦਾ ਸੀ ਕਿ ਮਾਝੇ ਦੇ ਵਿੱਚ ਵੀ ਮਾਝੇ ਦਾ ਸਰਦਾਰ ਹੈ ਜਾਂ ਮਾਝੇ ਦਾ ਡਰਾਇਆ ਜਾਂਦਾ ਸੀ ਲੋਕਾਂ ਨੂੰ ਕਿ ਬਹੁਤ ਵੱਡਾ ਜੇ ਵੋਟ ਪਾਤੀ, ਜਾਂ ਜਿੱਦਾਂ ਸੁਣੀਦਾ ਉੱਥੇ ਵੀ ਪਹਿਲਾਂ ਸਰਪੰਚ ਬਣਦੇ ਹੁੰਦੇ ਸੀ ਪਰਚੇ ਕਰਾ ਕਰਾ ਕੇ, ਅਤੇ ਪਹਿਲੀ ਵਾਰੀ ਲੋਕਾਂ ਨੇ ਉਹਦਾ ਜਵਾਬ ਦਿੱਤਾ ਕਿ ਇਮਾਨਦਾਰੀ ਦੀ ਜਿੱਤ ਹੋਈ ਹੈ ਅਤੇ ਪੂਰੀ ਸ਼ਰਾਫਤ ਨਾਲ ਸਾਡੇ ਜਿਹੜੇ ਵਿਧਾਇਕ ਸਾਹਿਬ ਬਣੇ ਆ, ਉਹਨਾਂ ਨੂੰ ਮੁਬਾਰਕਬਾਦ ਹੈ।
ਇੱਕ ਵਾਰ ਫਿਰ ਗੜ੍ਹ ਤੋੜੇ ਆ।
ਉਹਨਾਂ ਨੂੰ ਉਹ ਲੋਕਾਂ ਦੇ ਪਸੰਦੀਦਾ ਨੇਤਾ ਅਤੇ ਲੋਕਾਂ ਦੇ ਸੇਵਾਦਾਰ ਬਣ ਕੇ ਸੇਵਾ ਕਰਨਗੇ।
ਜੀ ਸਰ, ਬਰਨਾਲੇ ਦੇ ਵਿੱਚ ਤੁਹਾਨੂੰ ਕੀ ਲੱਗਦਾ ਕੀ ਕਮੀ ਰਹੀ, ਕਿਉਂਕਿ ਉੱਧਰ ਤੁਹਾਡੇ ਵੀ ਬਹੁਤ ਜ਼ਿਆਦਾ ਆਣਾ ਜਾਣਾ ਲੱਗਿਆ ਰਿਹਾ, ਤੁਸੀਂ ਵੀ ਉੱਥੇ ਪ੍ਰਚਾਰ ਦੇ ਵਿੱਚ ਸ਼ਾਮਿਲ ਹੁੰਦੇ ਸੀਗੇ, ਤੇ ਕੀ ਲੱਗਦਾ ਕੀ ਕਮੀ ਉੱਥੇ ਰਹੀ ਹੈ?
ਇਹ ਦੇਖੋ, ਬਰਨਾਲੇ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਬਹੁਤ ਵੋਟ ਪਾਈ।
ਜੀ।
ਉਹਦੇ ਵਿੱਚ ਮੈਂ ਫਿਰ ਵੀ ਬਰਨਾਲੇ ਦੇ ਲੋਕਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬਹੁਤ ਪਸੰਦ ਕੀਤਾ, ਆਮ ਆਦਮੀ ਪਾਰਟੀ ਦੇ ਕੰਮਾਂ ਦੇ ਦੇਖਦੇ ਹੋਏ ਬਹੁਤ ਵੋਟ ਪਈ ਆ। ਸੋ ਇੱਕ ਪਰਿਵਾਰਕ ਲੜਾਈ ਦੇ ਵਿੱਚ ਥੋੜ੍ਹਾ ਨੁਕਸਾਨ ਹੋਇਆ, ਉਹਦੇ ਕਾਂਗਰਸ ਨੂੰ ਫਾਇਦਾ ਹੋਇਆ, ਪਰ ਕੋਈ ਇਹ ਨਹੀਂ ਕਹਿ ਸਕਦੇ ਕਿ ਬਰਨਾਲਾ ਜਿਹੜਾ ਉਹ ਸਾਡੇ ਹੱਥੋਂ ਖੁੰਝ ਗਿਆ। ਬਰਨਾਲਾ ਦੇ ਵਿੱਚ ਸਾਡਾ MP ਆ ਸੰਗਰੂਰ ਦੇ ਸਾਡੇ ਗੁਰਮੀਤ ਸਿੰਘ ਮੀਤ ਹੇਰ ਜੀ। ਸੋ ਬਰਨਾਲੇ ਦੇ ਲੋਕਾਂ ਨੂੰ ਪਤਾ ਵੀ ਹੈ ਕਿ ਜਿਹੜੇ ਕੰਮ ਹੈ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰਾਉਣੇ ਆ। ਸੋ ਹੁਣ ਵੀ ਸਾਡਾ ਮੁੰਡਾ ਹਰਿੰਦਰ ਧਾਲੀਵਾਲ ਜਿਹੜਾ ਬਹੁਤ ਵੋਟ ਨਾਲ ਉਹਨਾਂ ਨੂੰ ਵੋਟ ਪਸੰਦ ਕੀਤਾ ਲੋਕਾਂ ਨੇ। ਮੀਤ ਹੇਰ ਜੀ ਅਤੇ ਹਰਿੰਦਰ ਧਾਲੀਵਾਲ ਜੀ ਬਰਨਾਲੇ ਦੇ ਵਿੱਚ ਵੀ ਬਹੁਤ ਕੰਮਾਂ ਦੀ ਜਿਹੜੀ ਰਫ਼ਤਾਰ ਆ ਹੋਰ ਵਧਾਉਣਗੇ ਅਤੇ ਕੰਮ ਲੋਕਾਂ ਨੂੰ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਆ ਪੂਰੇ ਕੰਮ ਕਰਕੇ ਦਊਗੀ।
ਜੀ, ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਆਉਣ ਵਾਲੀਆਂ ਨੇ ਸਰ, ਉਹਨਾਂ ਨੂੰ ਲੈ ਕੇ ਕੀ?
ਬਹੁਤ ਵੱਡੀ, ਬਹੁਤ ਵੱਡੀ ਜਿੱਤ ਅੱਜ ਲੋਕਾਂ ਨੇ ਦਿੱਤੀ।
ਜੀ।
ਆਉਣ ਵਾਲੀ ਹਰ ਇਲੈਕਸ਼ਨ ਪਰਮਾਤਮਾ ਨੇ ਇੰਨੀ ਕਿਰਪਾ ਕਰਨੀ ਆ ਕਿ ਜਦੋਂ ਅਸੀਂ ਇਮਾਨਦਾਰੀ ਨਾਲ ਪੂਰੀ ਪਾਰਦਰਸ਼ੀ ਤਰੀਕੇ ਨਾਲ ਕੰਮ ਕਰ ਰਹੇ ਹਾਂ, ਲੋਕਾਂ ਦੀ ਸੇਵਾ ਕਰ ਰਹੇ ਹਾਂ, ਅਤੇ ਲੋਕਾਂ ਨੂੰ ਇਹ ਚੀਜ਼ਾਂ ਪਸੰਦ ਆ। ਅਤੇ ਲੋਕ, ਮੈਂ ਪੂਰੇ ਵਿਸ਼ਵਾਸ ਨਾਲ ਕਹਿ ਸਕਦਾ ਕਿ ਆਉਣ ਵਾਲੀ ਹਰ ਇਲੈਕਸ਼ਨ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਜਿੱਤ ਹੋਏਗੀ। ਅਸੀਂ ਹਰ ਇਲੈਕਸ਼ਨ ਜਿੱਤ ਕੇ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ ਪਾਵਾਂਗੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਹਰ ਇਲੈਕਸ਼ਨ ਜਿਹੜੀ ਹੈ ਝੋਲੀ ਪਾਵਾਂਗੇ। ਜਿਵੇਂ ਅੱਜ ਬਹੁਤ ਵੱਡੀ ਜਿੱਤ ਨਾਲ ਸਾਡੇ ਵਿਧਾਇਕ ਬਣੇ ਅਤੇ ਕੌਂਸਲਰ ਬਣਨਗੇ, ਮੇਅਰ ਬਣਨਗੇ, ਨਗਰ ਕੌਂਸਲ ਦੇ ਪ੍ਰਧਾਨ ਵੀ ਜਿਹੜੇ ਆ ਆਮ ਆਦਮੀ ਪਾਰਟੀ ਦੇ ਬਣਨਗੇ। ਸੋ ਹਰ ਇਲੈਕਸ਼ਨ ਮੈਂ ਕਹਿ ਸਕਦਾ ਗਰੰਟੀ ਨਾਲ, ਵਾਅਦੇ ਨਾਲ ਕਹਿ ਸਕਦਾ, ਕਿਉਂਕਿ ਅਸੀਂ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਹਾਂ ਅਤੇ ਲੋਕਾਂ ਨੂੰ ਸੇਵਾ ਪਸੰਦ ਹੈ। ਸੋ ਲੋਕਾਂ ਦਾ ਜਿਹੜਾ ਵਿਕਾਸ ਦੀ ਹਨੇਰੀ ਲਿਆਂਦੀ ਹੈ ਅਤੇ ਹੋਰ ਹਨੇਰੀ 5 ਸਾਲ ਦੇ ਕੰਮ ਜਿਹੜੇ ਥੋੜ੍ਹੇ ਟਾਈਮ ਦੇ ਵਿੱਚ ਹੀ ਅਸੀਂ ਜਿਹੜੇ ਸਵਾ ਸਾਲ, ਸੌ ਦੋ ਸਾਲ 'ਚ ਸਾਡੇ ਕੋਲ 2.25 ਸਾਲ ਬਾਕੀ ਹੈ, ਪਰ ਅਸੀਂ ਸਾਲ ਦੇ ਵਿੱਚ ਵਿੱਚ ਹੀ ਘੱਟੋ ਘੱਟ ਇੰਨੇ ਕੰਮ ਕਰਾਂਗੇ ਕਿ ਲੋਕ ਕਹਿਣਗੇ ਕਿ ਵਾਕਈ ਜਿਵੇਂ 2.5 ਸਾਲਾਂ 'ਚ ਕੰਮ ਕੀਤਾ ਅਤੇ ਇਹਨਾਂ ਨੇ ਕੰਮ ਦੀ ਜਿੱਦਾਂ ਅੱਜ ਸਾਨੂੰ ਲੋਕਾਂ ਨੇ ਪਿਆਰ ਦਿੱਤਾ ਅਤੇ ਕੰਮ ਦੀ ਰਫ਼ਤਾਰ ਹੋਰ ਵਧੇਗੀ।
ਜੀ। ਜੀ, ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਕਹਿਣਾ ਸੀਗਾ ਕਿ ਜਦੋਂ ਅਸਤੀਫਾ ਦਿੱਤਾ ਉਹਨਾਂ ਨੇ, ਕਹਿੰਦੇ ਕਿ ਲੋਕ ਦੁਬਾਰਾ ਚੁਣ ਕੇ ਜਦੋਂ ਕੁਰਸੀ ਤੇ ਬਿਠਾਣਗੇ ਮੈਂ ਉਦੋਂ ਬੈਠਾਂਗਾ, ਤੇ ਹੁਣ ਉਹ ਦਿੱਲੀ ਦੀਆਂ ਚੋਣਾਂ ਵੀ ਸਿਰ ਤੇ ਨੇ, ਆਉਣ ਵਾਲੀਆਂ ਨੇ, ਉਹਦਾ ਕੀ ਕਹਿਣਾ ਉਹਦੇ ਬਾਰੇ?
ਦਿੱਲੀ ਦੇ ਲੋਕ ਪਹਿਲਾਂ ਹੀ ਬਹੁਤ ਪਿਆਰ ਕਰਦੇ ਨੇ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ। ਦਿੱਲੀ ਦੇ ਕੀ ਰਾਸ਼ਟਰੀ ਪਾਰਟੀ ਬਣੀ, ਉਹ ਵੀ ਅਰਵਿੰਦ ਕੇਜਰੀਵਾਲ ਜੀ ਦੇ ਕੰਮਾਂ ਨੂੰ ਦੇਖਦੇ ਹੋਏ ਬਣੀ। ਪਹਿਲੇ ਇੱਕ ਨੇਤਾ ਹਿੰਦੁਸਤਾਨ ਨੂੰ ਮਿਲਿਆ ਜਿਹੜੇ ਕਹਿੰਦੇ ਆ ਕੰਮ ਦੇ ਆਧਾਰ 'ਤੇ ਵੋਟ ਪਾਓ। ਪਹਿਲੇ ਇੱਕ ਨੇਤਾ ਪੰਜਾਬ ਨੂੰ, ਪਹਿਲੀ ਇੱਕ ਪਾਰਟੀ ਹਿੰਦੁਸਤਾਨ ਨੂੰ ਮਿਲੀ ਹੈ ਜਿਹੜੀ ਐਜੂਕੇਸ਼ਨ, ਰੁਜ਼ਗਾਰ, ਸਿਹਤ ਸੇਵਾਵਾਂ ਦੇ ਰਹੀ ਹੈ। ਸੋ ਲੋਕ ਪੂਰਾ ਦੇਸ਼ ਪਿਆਰ ਕਰਦਾ। ਦੇਖੋ, ਬਹੁਤ ਜਲਦੀ ਮੁੱਖ ਮੰਤਰੀ ਦੁਬਾਰਾ ਬਣਨ ਲੱਗੇ ਨੇ ਅਤੇ ਅਸੀਂ ਤਾਂ ਪਰਮਾਤਮਾ ਅੱਗੇ ਹਮੇਸ਼ਾ ਹੀ ਉਹਨਾਂ ਨੂੰ ਜਦੋਂ ਵੀ ਦੇਖਦੇ ਹਾਂ, ਉਹਨਾਂ ਨੂੰ ਪ੍ਰਧਾਨ ਮੰਤਰੀ ਦੇ ਰੂਪ 'ਚ ਦੇਖਦੇ ਹਾਂ ਅਤੇ ਮਾਲਕ ਦੀ ਕਿਰਪਾ ਹੋਏਗੀ, ਬਹੁਤ ਜਲਦੀ ਅਰਵਿੰਦ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਵੀ ਬਣਨਗੇ ਅਤੇ ਪੂਰੇ ਦੇਸ਼ ਦੇ ਲੋਕ ਜਿਹੜੇ ਆ ਅਰਵਿੰਦ ਕੇਜਰੀਵਾਲ ਨੂੰ ਪਸੰਦ ਕਰਦੇ ਆ ਅਤੇ ਉਹ ਆਉਣ ਵਾਲੀ ਜਿਹੜੀ ਹੈ ਇਲੈਕਸ਼ਨ 'ਚ ਮੁੱਖ ਮੰਤਰੀ ਬਣਾਉਣਗੇ। ਉਸ ਤੋਂ ਬਾਅਦ ਜਦੋਂ ਦੁਬਾਰਾ ਇਲੈਕਸ਼ਨ ਹੋਏਗੀ ਲੋਕ ਸਭਾ ਦੀ ਤਾਂ ਪ੍ਰਧਾਨ ਮੰਤਰੀ ਅਰਵਿੰਦ ਕੇਜਰੀਵਾਲ ਜੀ ਹੋਣਗੇ। ਤੁਹਾਡੇ ਨਾਲ ਮੇਰਾ ਚੈਨਲ ਰਿਕਾਰਡਿੰਗ ਸਾਂਭ ਕੇ ਰੱਖਿਓ ਅਤੇ ਇਹਦੀ ਫਿਰ ਮੁਬਾਰਕਬਾਦ ਮੈਂ ਤੁਹਾਨੂੰ ਪਾਰਟੀ ਵੀ ਦਊਂਗਾ। ਧੰਨਵਾਦ।
ਸੋ ਗੱਲਬਾਤ ਕੀਤੀ ਕੈਬਨਿਟ ਮਿਨਿਸਟਰ ਹਰਦੀਪ ਸਿੰਘ ਮੁੰਡੀਆਂ ਜੀ ਦੇ ਨਾਲ, ਜਿਨ੍ਹਾਂ ਨੇ ਸਾਰੀ ਆਮ ਆਦਮੀ ਪਾਰਟੀ ਨੂੰ ਮੁਬਾਰਕਾਂ ਦਿੱਤੀਆਂ ਨੇ। ਉਹਨਾਂ ਨੇ ਕਿਹਾ ਕਿ ਅਸੀਂ ਇਸੇ ਤਰੀਕੇ ਦੇ ਨਾਲ ਕੰਮ ਦੀ ਰਫ਼ਤਾਰ ਹੈ ਜਿਹੜੀ ਕਿ ਵਧਾਉਂਦੇ ਰਵਾਂਗੇ, ਤਾਂ ਇਹ ਇਸੇ ਤਰੀਕੇ ਦੇ ਨਾਲ ਅਸੀਂ ਕੰਮ ਕਰਦੇ ਰਵਾਂਗੇ। ਜਿਵੇਂ ਜਿਵੇਂ ਲੋਕਾਂ ਦਾ ਪਿਆਰ ਵੱਧਦਾ ਰਹੇਗਾ, ਉਸੇ ਤਰ੍ਹਾਂ ਸਾਡੇ ਕੰਮ ਦੀ ਸਪੀਡ ਵੀ ਵੱਧਦੀ ਰਹੇਗੀ।